ਹਾਂਜੀ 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 ਮੈਂ ਕੁਮਨ ਸਰਤਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਗਲਤੀ ਨਹੀਂ ਕੁਮਨ ਸਾਹਿਬ ਤੋਂ ਨਹੀਂ ਕੋਈ ਕਹਿਣ ਨੂੰ ਜੀ ਮੇਰਬਾ ਇੰਨੇ ਮੈਨੂੰ ਰੱਬ ਕੋਲੋਂ ਮੇਰੇ ਨਾਲ ਆਇਆ ਜੀ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਕੁਮਨ ਸਾਹਿਬ ਜਿਵੇਂ ਬੱਚੇ ਆਪਣੇ ਪਾਸ ਰੱਖ ਦਿੰਦੇ ਪੀੜ ਜੀ ਇੱਥਾ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਟ ਕਰ ਰਿਹਾ ਸੀ ਸਿਰ ਸਿਰ ਦਾ ਪਾਰਟ ਪਾਰਟ ਕਰ ਰਿਹਾ ਸੀ ਪੀੜੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜਿਹਨੂੰ ਫਾਂਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਮੈਂ ਆਪਣੇ ਬੀਡੀ ਗੁਪਤਾ ਜੀ ਦੇ ਪਰਿਵਾਰ ਸੇ ਘੁੰਮਨ ਜੀ ਦਾ ਮੇਰੇ ਕੋਲ ਕੋਈ ਫਾਲਟ ਨਹੀਂ ਹੈ ਜੱਜ ਸਾਹਿਬ ਦਾ ਜਿੰਨਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ ਹੁਣ ਅੱਗੇ ਤੇ ਇੱਕ ਐਗਜ਼ੈਂਪਲ ਸਟ ਹੋ ਗਈ ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੂ ਨੀ ਵੀ ਪਰ ਸੇ ਦੀ ਸਜ਼ਾ ਹੋਊਗੀ ਜੀ ਤਾਂ ਬਿਲਕੁਲ ਇਹ ਪਰਿਵਾਰ ਨੇ ਅੱਜ ਕਿਸ ਤਰ੍ਹਾਂ ਦੇਖਦੇ ਹੋ ਜੀ ਪੂਰਾ ਧੰਨਵਾਦ ਮਿਲ ਗਿਆ ਬੱਚੀ ਨੂੰ ਇਨਸਾਫ ਮਿਲਿਆ ਸਤਿ ਸ੍ਰੀ ਅਕਾਲ ਬਾਬਾ ਪੂਰੀ ਪ੍ਰੈਸ ਕੁਮਨ ਸਰ ਨੇ ਦਾ ਐਜ਼ ਅ ਫਾਦਰ ਮੈਨੂੰ ਟ੍ਰੀਟ ਕੀਤਾ ਪੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰਦੀ ਹੈ ਔਰ ਰੋਜ਼ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦੱਸ ਵਈ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ ਤਸਵੀਰ ਆ ਦਾਲਾ ਮੈਂ ਚੱਕ ਮੈਂ ਖਾਲੀ ਹੱਥ ਜਾ ਰਹੀਆਂ ਮੇਰੇ ਕੋਲ ਦਿਨ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜਾ ਦਵਾ ਦਿੱਤੀ ਆ ਜਿਸ ਤਰ੍ਹਾਂ ਇੰਤਜ਼ਾਰ ਕੀਤਾ 2.5 ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜਾ ਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੰਦਾ ਸਮਾਪਤੀ ਤੋਂ ਦੱਸੇ ਪੂਰਾ ਹੋਲ ਗਏ ਸਭ ਕੁਝ ਹੋਲ ਗਈ ਮੈਂ ਸਭ ਕੁਝ ਹੋਲ ਗਈ ਮੈਨੂੰ ਪੈਸੇ ਜੋ ਚਾਹੀਦਾ ਸੀ ਉਹ ਮਿਲ ਗਏ ਫਾਂਸੀ ਸਜ਼ਾ ਚਾਹੀਦੀ ਸੀ ਉਹ ਮਿਲ ਗਈ ਦਰੋਹ ਦੇ ਦਾਤ ਵਧਾਈਆਂ ਦੇ ਵੀ ਚਾਹੇ ਫੋਨ ਆ ਰਹੇ ਨੇ ਪਰ ਅਫਸੋਸ ਵੀ ਆ ਕਿ ਬੇਟੀ ਅੱਜ ਵਿੱਚ ਨਹੀਂ ਹੈਗੀ ਆ ਤਾਂ ਕਿਸ ਤਰ੍ਹਾਂ ਦੇਖਦੇ ਆਂ ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ ਅਫਸੋਸ ਇਹ ਵੀ ਆ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ ਰੱਬ ਦਾ ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜ਼ਾ ਸੁਲਾਦੀ ਹੋਣੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਇਹ ਜਿਹੜੇ ਜੱਜ ਸਾਹਿਬ ਹੈ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਇੱਥੇ ਤੇ ਨਹੀਂ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਮਹਾਰਜ ਜੋੜ ਕੇ ਜਿਹੜੇ ਪ੍ਰਧਾਨ ਉਹਨਾਂ ਦੇ ਪੁਰੇ ਬੇਨਤੀ ਕਰਦਾ ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਠੀਕ ਹੈ ਜਿਹਨਾਂ ਸਾਨੂੰ ਇਨਸਾਫ ਦਿੱਤਾ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਦਾ ਅੱਜ ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਦੂਜੇ ਨੰਬਰ ਤੇ ਪਰਿਵਾਰ ਘੁੰਮਣੀ ਨਹੀਂ ਤੇ ਬੀੜੀ ਗੋਪਤਾ ਇਹਨਾਂ ਨੂੰ ਜ਼ਿੰਦਗੀ ਜੀ ਦੇ ਨਹੀਂ ਦੇ ਸਕਦਾ ਤੁਹਾਡੇ ਜਰੀਏ ਮੀਡੀਆ ਦੇ ਰਾਹੀਂ ਕਹਿੰਦਾ ਜ਼ਿੰਦਗੀ ਜੀ ਮੈਂ ਦੇ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਹੈ ਜੀ ਤਾਂ ਅੱਜ ਖੁਸ਼ੀ ਦੇ ਵੀ ਅੰਸੂ ਸਮਝ ਸਕਦੇ ਆਪਾਂ ਇਹਨੂੰ ਖੁਸ਼ੀ ਤਾਂ ਬਹੁਤ ਆ ਪਰ ਕਮੀ ਇਸ ਚੀਜ਼ ਦੀ ਜਿਹੜੀ ਛੱਡ ਜਾਂ ਦਰਦ ਲੋਜ ਹੈ ਨਹੀਂ ਅੱਜ ਹਾਂਜੀ ਅੱਜ ਉਹਦਾ ਥੋੜਾ ਜਿਹਾ ਦਰਦ ਸਾਨੂੰ ਘਟ ਗਿਆ ਸਾਡੇ ਦਿਨ ਚੰਗੇ ਆ ਗਏ ਉਹਨਾਂ ਸਮਾਂ ਕਿਸਤਾ ਬਤੀਤ ਹੋਇਆ 2.5 ਸਾਲ ਲੱਗੇ ਸਜਾਦਾਨ ਨੂੰ ਅੱਜ ਫਾਈਨਲ ਸਜ਼ਾ ਆ ਗਈ ਅੱਜ ਮੇਰੇ ਜਿਹੜਾ ਸਮਾਂ ਬਤੀਤ ਹੋਇਆ ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ ਲੇਕਿਨ ਅੱਜ ਕਹਿੰਦੇ ਆਂ ਤੇ ਵਧੀਆ ਬਤੀਤ ਹੋਇਆ ਜੋ ਟਾਈਮ ਲੱਗਿਆ ਠੀਕ ਨਾ ਲੱਗਿਆ ਬੇਟੇ ਜੱਜ ਸਾਹਿਬ ਦਾ ਐਡਾ ਫੈਸਲਾ ਲੈਣਾ ਸੀ ਟਾਈਮ ਤਾਂ ਲੱਗਣਾ ਸੀ ਦਰਦ ਲੋਜ ਵਾਸਤੇ ਕੁਝ ਹੋਰ ਦੋ ਅਸਲ 'ਚ ਹਾਂ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗੀਆਂ ਸਾਰੇ ਵਰਲਡ ਓਵਰ ਹਸਣ ਲੋਕਾਂ ਦੀ ਅਸੀਂ ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਇਨਟਰੋਲ ਕਰ ਰਿਹਾ ਸੀ ਕੇਸ ਨੂੰ ਉਸ ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ ਅਨੋਨਿਮਸ ਕਾਲਸ ਆਈਆਂ ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ ਮੈਂ ਆਪਣੇ ਆਫਿਸ ਵੀ ਡਿਸਕਲੋਜ਼ ਨਹੀਂ ਕੀਤੀਆਂ ਜਿੱਚ ਕੀ ਕਿਹਾ ਗਿਆ ਕਿ ਵਰਜੋ ਇਹਨੂੰ ਛੱਡ ਦਿਓ ਕੇਸ ਨੂੰ ਕਈ ਵਾਰੀ ਰਿਕੁਐਸਟ ਆਈ ਹੈ ਕਈ ਥ੍ਰੈਟਸ ਆਈਆਂ ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ ਹਾਂ ਹਾਂ ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ੂਰ ਦਿਵਾਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ ਆਪਣੇ ਜਿਹੜਾ profession ਦੇ ਨਾਲ ਜਸਟਿਸ ਕਰਨਾ ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ ਮੈਂ ਤਾਂ ਡਿਸਲੋਜ਼ ਨਹੀਂ ਸੀ ਕੀਤੀ ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉੱਥੇ ਠੜਕਣਾ ਜਾਵੇ ਜਾਂ ਜਿਹੜੇ ਗਵਾਹ ਉੱਥੇ ਠੜਕਣਾ ਜਾਣ ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ ਬਹੁਤ ਮਾਣ ਹੈ ਪਰਿਵਾਰ ਦੇ ਉੱਤੇ ਜਿਹਨਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖਿਆ ਜਿਹੜਾ ਹੈਗਾ ਅਸੀਂ ਇਨਸਾਫਦਵਾਨ ਦੇ ਵਿੱਚ ਕਾਮਯਾਬ ਹੋ ਸਕਿਆ ਹੁਕਮਤ ਸਾਹਿਬ ਕਹਿੰਦੇ ਕਿ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ ਵਿਦੇਸ਼ਾਂ ਚ ਚਲੇ ਗਏ ਸੀ ਗਵਾਹ ਵੀ ਵਾਪਸ ਬੁਲਾਏ ਨੇ ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਮੈਂ ਵਿਦੇਸ਼ ਦੀ ਬੋਡੀਜ਼ ਕੀਤਾ ਤੁਹਾਨੂੰ ਸ਼ਾਇਦ ਯਾਦ ਹੋਣਾ ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਖਤਮ ਕਰਨ ਲੱਗਿਆ ਕਿਉਂਕਿ ਕੁਝ ਗਵਾਹ ਜਿਹੜੇ ਹੈਗੇ ਆ ਉਹ ਵਕਤ ਜਦੋਂ ਬੀਤਦਾ ਹੈਗਾ ਕੋਈ ਕੋਵਿਡ ਦਾ ਪੀਰੀਅਡ ਸੀਗਾ ਥੋੜੇ ਬਾਹਰ ਚਲੇ ਗਏ ਸਿਲੂ ਦੇ ਆਣ ਦੇ ਆਪਣੇ ਕੰਮ ਦੇ ਸਿਲਸੇ ਗਏ ਹੋਣੇ ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਆਕੇ ਉਹਨਾਂ ਸਾਰਿਆਂ ਨੇ ਆਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ ਸਰ ਫਾਂਸੀ ਦੀ ਸਜ਼ਾ ਇੱਕ ਮੈਸੇਜ ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੋਸਾਇਟੀ ਵਾਸਤੇ ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ ਉਹਦੀ ਕਾਨੂੰਨ ਚ ਬਹੁਤ ਤਾਕਤ ਹੈ ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ ਉਹ ਜੁਡੀਸ਼ੀ ਦੇ ਹੱਥ ਹੈ ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ ਇਹ ਬੈਠੇ ਹੋ ਜਿਹੜੇ ਬੈਠੇ ਲੋਕ ਆ ਉਹ ਅੱਜ ਜੁਡੀਸ਼ੀਅਲ ਅਫਸਰ ਦਾ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਡਿਸਟ੍ਰਾਇਲ ਕੋਰਟ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡੇ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀ ਕਿ ਅੱਜ ਜੋ ਜੈਸਾਹਬ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਮੀਟਿੰਗ ਹੋ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਕਿ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ ਨਹੀਂ ਸਾਨੂੰ ਅੱਜ ਜੈਸਾਹਬ ਨੇ ਸਿਰੇ 10ਵੇਂ ਦਾ ਹੁਕਮ ਲਾਇਆ ਸੀ ਇਸੇ 10ਵੇਂ ਜੱਜ ਨੇ ਅੱਜ ਕੁਆਂਟਮ ਸੁ ਔਰ ਅੱਜ ਜਿਹੜਾ ਸੀਗਾ 10 ਵਜੇ ਤਾਂ ਕਿਉਂਕਿ ਨੀਲਮ ਡੜੀ ਦੋਸ਼ਣ ਹੈਗੀ ਹੈ ਉਹਨੂੰ ਜੇਲ੍ਹ ਦੇ ਵਿੱਚੋਂ ਲਿਆਂਨ ਟਾਈਮ ਲੱਗਿਆ ਇਸ ਕਰਕੇ ਜਦੋਂ ਆਏ ਹੈਗੇ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ ਜਕਲੀ ਕਿਹੜੀ ਸਜ਼ਾ ਥੋੜੀ ਦਾਦੋ ਕਿਸ ਤਰ੍ਹਾਂ ਸਜ਼ਾ ਕਿਹੜੀ ਕਿਹੜੀ ਸਜ਼ਾ ਕੋਰਟ ਵਿੱਚ ਉਹਨੋਂ ਵੱਲੋਂ ਕੁਝ ਸਜ਼ਾ ਨੂੰ ਲੈ ਕੇ ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ ਹਾਂ ਡਾਈਵੋਰਸਡ ਲੇਡੀ ਆ ਤੇ ਮੇਰੇ ਫਾਦਰ ਡੈਥ ਹੋ ਗਈ ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਦੀ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨੈਂਡ ਵੀ ਲਿਆ ਜਾਵੇ ਹੂੰ ਇਹ ਦੋਸ਼ੀ ਵੱਲੋਂ ਐਡਰਟਨ ਪਲੀ ਦਿੱਤੀ ਗਈ ਹੈ ਤਾਂ ਹੁਣ ਇਹ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ ਹਾਂਜੀ ਅੱਜ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਜੀ ਔਰ ਇੱਕ ਰੇਅਰ ਸਟੋ ਦਾ ਰੇਅਰ ਕੇਸ ਹੈ ਕਿਸੇ ਲੇਡੀ ਨੂੰ ਦਿੱਤੀ ਹੈ ਤਾਂ ਬਿਲਕੁਲ ਤਾਂ ਦੋ